Lahoria Production in the mix.
ਸਾਹਮਣੇ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸਾਡੇ ਇਲਾਕੇ ਦੇ, ਸਾਡੇ ਪੂਰੇ ਏਰੀਏ ਦੇ ਇੰਸਪੈਕਟਰ ਦਲਜੀਤ ਸਿੰਘ ਦੀ ਰਿਟਾਇਰਮੈਂਟ ਪਾਰਟੀ ਅੱਜ, ਤੇ ਮੈਂ ਉਹਨਾਂ ਨੂੰ ਔਰ ਉਹਨਾਂ ਦੇ ਪਰਿਵਾਰ ਨੂੰ ਤੇ ਸਾਰੇ ਰਿਸ਼ਤੇਦਾਰਾਂ ਨੂੰ ਲੱਖ ਲੱਖ ਵਧਾਈ ਦਿੰਦਾ।
ਮੈਂ engineer JP Singh, human right social society ਦਾ ਜ਼ਿਲ੍ਹਾ ਪ੍ਰਧਾਨ ਆ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਆ ਕਿ ਇਹੋ ਜਿਹੇ ਸ਼ਖਸ ਸਾਡੇ ਧਾਰੀਵਾਲ ਦੇ ਵਿੱਚ ਨੇ, ਜਿਹੜੇ ਆਪਣੀ ਨੌਕਰੀ ਕਰਦੇ ਟਾਈਮ ਵੀ ਸੋਸ਼ਲ ਵਰਕ ਬਹੁਤ ਕਰਦੇ ਰਹੇ ਨੇ ਔਰ ਇਹਨਾਂ ਦਾ ਪੂਰਾ ਪਰਿਵਾਰ ਜਿਹੜਾ ਵਾ ਧਾਰਮਿਕ ਕੰਮਾਂ 'ਚ, ਸੋਸ਼ਲ ਵਰਕ ਦੇ ਵਿੱਚ ਜੁੜਿਆ ਵਾ ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਆ। ਮੈਂ ਸਾਰੇ ਪਰਿਵਾਰ ਨੂੰ ਵਧਾਈ ਦੇਣ ਡਿਆ, ਅੱਜ ਬਹੁਤ ਵਧੀਆ ਪ੍ਰੋਗਰਾਮ ਇਹਨਾਂ ਨੇ ਕੀਤਾ ਵਾ। ਔਰ ਮੈਂ ਇੱਕ ਐਲਾਨ ਕਰਦਾ ਆਪਣੀ ਸੰਸਥਾ ਵੱਲੋਂ, ਮੇਰੇ ਨੈਸ਼ਨਲ ਚੇਅਰਮੈਨ ਰਜਿੰਦਰ ਕੋਹਲੀ ਜੀ ਨਾਲ ਮੈਂ ਇਹਨਾਂ ਦੀ ਗੱਲ ਕੀਤੀ ਸੀ, ਇਹਨਾਂ ਦੀਆਂ ਸੇਵਾਵਾਂ ਬਾਰੇ ਦੱਸਿਆ ਸੀ ਕਿ ਇੰਸਪੈਕਟਰ ਸਾਹਿਬ ਹੁਣ ਰਿਟਾਇਰ ਆ ਗਏ ਨੇ। ਪਹਿਲਾਂ ਅਸੀਂ ਬੜਾ ਇਹਨਾਂ ਨੂੰ ਕਹਿੰਦੇ ਰਹੇ ਤੇ ਕਹਿੰਦੇ ਵੀ ਆਪਾਂ ਨੌਕਰੀ ਤੇ ਆ, ਹੁਣ ਇਹ ਉੱਥੋਂ ਰਿਟਾਇਰਮੈਂਟ ਹੋ ਗਏ ਨੇ ਤੇ ਹੁਣ ਪੂਰਾ ਖੁੱਲ੍ਹ ਕੇ ਜਿਹੜਾ ਸੋਸ਼ਲ ਵਰਕ ਕਰਨਗੇ, ਸਾਡੇ ਐਨਜੀਓ ਦੇ ਨਾਲ ਜੁੜਨਗੇ ਤੇ ਅਸੀਂ ਜਲਦ ਇਹਨਾਂ ਨੂੰ ਬੜੀ ਵੱਡੀ ਇੱਕ ਜ਼ਿੰਮੇਵਾਰੀ ਜਿਹੜੀ ਆਪਣੀ ਸੰਸਥਾ ਵੱਲੋਂ, ਜਿਹੜੀ ਸਾਡੀ ਸੰਸਥਾ ਵਾ ਉਹ ਨੈਸ਼ਨਲ ਲੈਵਲ ਦੇ ਉੱਤੇ ਰਜਿਸਟਰਡ ਆ ਤੇ ਮੈਂ ਬਹੁਤ ਧੰਨਵਾਦੀ ਆ ਤੇ ਮੈਂ ਦੋ ਦੋ ਲੱਖ ਲੱਖ ਹੀ ਕਿੰਨੀ ਵਾਰ ਕਵਾਂ, ਵਧਾਈ ਦਿੰਦਾ ਆਪਣੇ ਦਲਜੀਤ ਸਿੰਘ ਜੀ ਨੂੰ, ਇੰਸਪੈਕਟਰ ਸਾਹਿਬ ਨੂੰ ਕਿ ਅੱਜ ਇਹਨਾਂ ਨੇ ਜਿਹੜੀ ਪਾਰਟੀ ਕੀਤੀ ਹੈ ਰਿਟਾਇਰਮੈਂਟ ਦੀ, ਬੜੀ ਵਧੀਆ ਫੰਕਸ਼ਨ ਹੋਇਆ ਵਾ। ਪੂਰੇ ਸ਼ਹਿਰ ਦੇਖੋ, ਇੱਥੋਂ ਪਤਾ ਲੱਗਦਾ ਵਾ ਕਿ ਸ਼ਹਿਰ 'ਚ ਮੇਲ ਵਰਤਨ ਕਿੰਨਾ ਵਾ। ਦਲਜੀਤ ਸਿੰਘ ਜੀ ਹੋਣਾਂ ਦਾ ਪਿਆਰ ਸਾਰੇ ਸ਼ਹਿਰ ਨਾਲ, ਸਾਰੇ ਇਲਾਕੇ ਨਾਲ ਬੜਾ ਵਾ। ਬੜੇ ਦੂਰੋਂ ਦੂਰੋਂ ਸਾਰੇ ਸੱਜਣ ਮਿੱਤਰ, ਬੜੀਆਂ ਮਹਾਨ ਹਸਤੀਆਂ ਸਾਰੀਆਂ, ਪੋਲੀਟੀਕਲ ਤੋਂ ਲੈ ਕੇ ਸਾਰੀਆਂ ਸੋਸ਼ਲ ਵਰਕਰ ਆਏ ਨੇ। ਮੈਂ ਇੱਕ ਵਾਰੀ ਫੇਰ ਦਲਜੀਤ ਸਿੰਘ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਡੈਡ ਦੀ ਰਿਟਾਇਰਮੈਂਟ ਤੇ ਸਾਨੂੰ ਬਹੁਤ ਖੁਸ਼ੀ ਆ। ਸਾਨੂੰ ਇਹਨਾਂ ਨੇ ਬਾਹਰ ਭੇਜਿਆ, ਇੰਨੀਆਂ ਆਪਾਂ ਮੰਜ਼ਿਲਾਂ ਹਾਸਿਲ ਕਰਕੇ ਆਪਣੇ ਘਰ ਫੇਰ ਵਾਪਸ ਆਣ ਕੇ ਪਾਰਟੀ ਕਰ ਰਹੇ ਆ ਤੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਸਭ ਤੋਂ ਪਹਿਲਾਂ ਆਪਾਂ ਪਾਠ ਕਰਵਾ ਕੇ ਤੇ ਉਹਨਾਂ ਦਾ ਓਟ ਆਸਰਾ ਲਿਆ ਤੇ ਹੁਣ ਜੋ ਵੀ ਅੱਗੇ ਜ਼ਿੰਮੇਵਾਰੀ ਲੱਗੇਗੀ ਇਹਨਾਂ ਦੀ, ਉਹ ਅੱਗੇ ਆਪਣੀ ਤਨ ਮਨ ਧਨ ਨਾਲ ਨਿਭਾਉਣਗੇ। ਇਸੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀ 34.5 ਸਾਲ ਦੀ ਸਰਵਿਸ ਦੇ ਵਿੱਚ ਇਮਾਨਦਾਰੀ ਨਾਲ ਡਿਊਟੀ ਕੀਤੀ ਆ। ਜਿੱਥੇ ਵੀ ਮੇਰੀ ਡਿਊਟੀ ਲੱਗੀ ਆ, ਮੈਂ ਆਪਣੀ ਡਿਊਟੀ ਪੂਰੇ ਇਮਾਨਦਾਰੀ ਤੇ ਤਨਦੇਹੀ ਨਾਲ ਨਿਭਾਈ ਆ। 26 ਸਾਲ ਮੈਂ ਉਸ ਵਿਅਕਤੀ ਨਾਲ ਨਿਭਾਈ ਆ, ਜਿਹੜਾ ਵਿਅਕਤੀ ਸਰਦਾਰ ਸੁੱਚਾ ਸਿੰਘ ਛੋਟੇਪੁਰ, ਇਮਾਨਦਾਰ ਤੇ ਬਿਲਕੁਲ ਬੇਦਾਗ, ਉਹਦੇ ਨਾਲ 26 ਸਾਲ ਆਪਣੀ ਡਿਊਟੀ ਨਿਭਾਈ ਆ। 5 ਸਾਲ ਮੈਂ ਆਪਣੀ ਸੀਆਈਡੀ ਦੇ ਵਿੱਚ ਡਿਊਟੀ ਨਿਭਾਈ ਆ, ਬਿਲਕੁਲ ਇਮਾਨਦਾਰੀ ਨਾਲ ਆਪਣੀ ਡਿਊਟੀ ਨਿਭਾਈ ਆ। ਜਿੱਥੇ ਮੇਰੀ ਡਿਊਟੀ ਲੱਗੀ ਆ, ਜੇ ਮੇਰੀ ਡਿਊਟੀ ਮੰਨ ਲਓ ਵੀ 9 ਵਜੇ ਲੱਗੀ ਆ ਤੇ ਮੈਂ 8:45 ਵਜੇ ਤੋਂ ਪਹਿਲਾਂ ਪਹਿਲਾਂ ਆਪਣੀ ਡਿਊਟੀ ਤੇ ਹਾਜ਼ਰ ਹੋ ਗਿਆ। ਫਿਰ ਉਸ ਤੋਂ ਬਾਅਦ ਸੀਆਈਡੀ ਤੋਂ ਬਾਅਦ ਮੈਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨਾਲ ਆਪਣੀ ਡਿਊਟੀ 2 ਸਾਲ ਔਨ ਇੰਚਾਰਜ ਤੇ ਨਿਭਾਈ ਆ। ਉੱਥੇ ਮੈਂ ਆਪਣੀ ਤਨ ਮਨ ਨਾਲ ਪੂਰੀ ਡਿਊਟੀ ਨਿਭਾਈ ਆ।
ਹੁਣ ਮੈਂ ਰਿਟਾਇਰਮੈਂਟ ਹੋ ਕੇ ਜਿੱਥੇ ਵੀ ਮੇਰਾ ਭਰਾ ਜੇਪੀ ਪ੍ਰਧਾਨ ਸਾਹਿਬ ਡਿਊਟੀ ਲਾਉਣਗੇ, ਮੈਂ ਤਨ ਮਨ ਨਾਲ ਲਾ ਕੇ ਡਿਊਟੀ ਨਿਭਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅੱਜ ਬਹੁਤ ਹੀ ਸੁਭਾਗਾ ਦਿਨ ਆ ਕਿ ਸਰਦਾਰ ਦਲਜੀਤ ਸਿੰਘ ਜੀ, ਜੋ ਕਿ ਅੱਜ ਆਪਣੇ ਮਹਿਕਮੇ ਤੋਂ ਰਿਟਾਇਰ ਹੋ ਕੇ ਆਏ ਨੇ ਤੇ ਇੱਥੇ ਬਹੁਤ ਹੀ ਇੱਕ ਆਪਣੇ ਮਹਾਰਾਜ ਦਾ ਓਟ ਆਸਰਾ ਲਿਆ ਹੈ, ਇੱਕ ਸ਼ਾਨਦਾਰ ਪਾਰਟੀ ਰੱਖੀ ਹੈ ਤੇ ਸਾਡੇ ਇੰਜੀਨੀਅਰ ਜਤਿੰਦਰਪਾਲ ਸਿੰਘ ਜੀ ਹਿਊਮਨ ਰਾਈਟਸ ਸੁਸਾਇਟੀ ਦੇ ਜ਼ਿਲ੍ਹਾ ਪ੍ਰਧਾਨ ਵੀ ਪਹੁੰਚੇ ਨੇ, ਪੂਰੀ ਟੀਮ ਪਹੁੰਚੀ ਹੈ ਤੇ ਇਹ ਵੀ ਸਾਡੇ ਨਾਲ ਅੱਜ ਇਸ ਟੀਮ ਦੇ ਵਿੱਚ ਇੱਕ ਸ਼ਾਮਲ ਹੋਣਾ ਚਾਹੁੰਦੇ ਆ, ਸ਼ਾਮਲ ਹੋਣਗੇ ਅੱਗੇ ਤੋਂ।
ਪਹਿਲਾਂ ਵੀ ਕੰਮ ਕਰਦੇ ਰਹੇ ਸਾਡੇ ਨਾਲ।
ਹਾਂ, ਪਹਿਲਾਂ ਵੀ ਕੰਮ ਕਰਦੇ ਰਹੇ ਨੇ ਤੇ ਬਹੁਤ ਬਹੁਤ ਧੰਨਵਾਦ ਆ ਸਰਦਾਰ ਦਲਜੀਤ ਸਿੰਘ ਜੀ ਦਾ ਵੀ ਤੇ ਪੂਰੇ ਪਰਿਵਾਰ ਦਾ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਰਿਵਾਰ ਵਿੱਚੋਂ ਸਾਡਾ ਦਿਓਰ ਸਰਦਾਰ ਦਲਜੀਤ ਸਿੰਘ ਦੀ ਰਿਟਾਇਰਮੈਂਟ ਹੋਈ ਹੈ। ਪਰਿਵਾਰ ਨੂੰ ਬਹੁਤ ਬਹੁਤ ਖੁਸ਼ੀ ਹੋਈ ਹੈ। ਮੈਂ ਹਰ ਦਿਲੋਂ ਧੰਨਵਾਦ ਕਰਦੀ ਹਾਂ, ਮਹਾਰਾਜ ਆਪਣੇ ਘਰ ਰਾਜੀ ਖੁਸ਼ੀ ਰਹਿਣ, ਸੁੱਖ ਸ਼ਾਂਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ ਪਰਮਾਤਮਾ। ਜਿਸ ਤਰ੍ਹਾਂ ਅੱਗੇ ਸੇਵਾ ਕਰਦੇ ਉਸ ਤਰ੍ਹਾਂ ਸੇਵਾ ਕਰਨ, ਪਬਲਿਕ ਖੁਸ਼ ਰਹੇਗੀ, ਚੰਗੇ ਕੰਮ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।